ਵਿਸਾਖੀ ਸਿਰਫ ਤਿਉਹਾਰ ਨਹੀਂ, ਮਿਹਨਤ ਦਾ ਉਹ ਪਰਵ ਹੈ ਜਦੋਂ ਖੇਤਾਂ ਦੀ ਕਿਸਮਤ ਲਿਖੀ ਜਾਂਦੀ ਹੈ, ਕਿਸਾਨ ਦੇ ਪਸੀਨੇ ਨਾਲ, ਸਬਰ ਨਾਲ ਤੇ ਉਮੀਦ ਨਾਲ। ਸਭ ਤੋਂ ਪਹਿਲਾ ਕਦਮ, ਉਹ ਪਲ ਜਦੋਂ ਮਿੱਟੀ ਵਿੱਚ ਉਮੀਦਾਂ ਦੇ ਬੀਜ ਬੋਏ ਜਾਂਦੇ ਨੇ। ਦਿਨ, ਮਹੀਨੇ ਨਿਗਰਾਨੀ ਕਰਕੇ, ਰਾਖੀ ਕਰਕੇ ਵੇਲੇ ਖਤਮ ਹੋਣ ਨੂੰ ਆਉਂਦੇ ਨੇ ਤੇ ਨਾਲ ਲੈ ਕੇ ਆਉਂਦੇ ਨੇ ਸੁਨਹਿਰੀ ਰੰਗ ਫਸਲਾਂ ਦਾ। ਕਣਕ ਦੀ ਵਾਢੀ ਕਿਸਾਨ ਨੂੰ ਮਹਿਸੂਸ ਕਰਵਾਉਂਦੀ ਹੈ ਕਿ ਉਹਦਾ ਸੁਪਨਾ ਸਫਲ ਹੋ ਗਿਆ। ਖੇਤ ਤੋਂ ਰਸੋਈ ਤੱਕ ਕਣਕ ਦੀ ਕਹਾਣੀ ਅੱਗੇ ਵਧਦੀ ਹੈ। ਉਹ ਪਿਸਦੀ ਹੈ, ਆਟਾ ਬਣ ਕੇ ਗੁੱਝਦੀ ਹੈ, ਰੋਟੀਆਂ ਬਣ ਕੇ ਤਵੇ ਤੇ ਸਿੱਕਦੀ ਹੈ। ਹਰ ਰੋਟੀ, ਹਰ ਪਰੌਂਠਾ ਕਿਸਾਨ ਦੀ ਮਿਹਨਤ ਦੀ ਨਿਸ਼ਾਨੀ ਹੈ। ਅੱਜ ਵਿਸਾਖੀ ਦੇ ਇਸ ਮੌਕੇ ਤੇ ਅਸੀਂ ਉਸ ਮਿੱਟੀ ਨੂੰ ਯਾਦ ਕਰ ਰਹੇ ਹਾਂ, ਉਹ ਖੇਤਾਂ ਦੇ ਸਿਪਾਹੀ ਨੂੰ ਯਾਦ ਕਰ ਰਹੇ ਹਾਂ, ਜਿਸ ਦੀ ਮਿਹਨਤ ਨਾਲ